ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਪੁਲਿਸ ਨੇ ਲੁਧਿਆਣਾ ਦੇ railway station ਦੇ ਵਿਖੇ ਲੁਧਿਆਣਾ ਦੇ ADCP-1 Sameer Verma ਨੇ ਪੁਲਿਸ ਪਾਰਟੀ ਸਮੇਤ Caso Opration ਕੀਤਾ। Caso Opration ਦੇ ਦੌਰਾਨ ਲੁਧਿਆਣਾ ਦੇ railway station ਦੇ ਵਿਖੇ ਖੜੇ ਵਾਹਨਾਂ ਦੀ ਚੈਕਿੰਗ ਕਰਦੇ ਹੋਏ ADCP-1 Sameer Verma. ਆਓ ਜਾਣਦੇ ਹਾਂ ਪੂਰੀ ਖਬਰ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਜਿਹੜਾ ਅਸੀਂ ਤਿਉਹਾਰ ਵੀ ਆ ਰਹੇ ਨੇ, ਤਿਉਹਾਰ ਫੈਸਟੀਵਲ ਸੀਜ਼ਨ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਥਾਵਾਂ, ਜਿਵੇਂ ਕਿ ਮਾਰਕੀਟਸ, ਰੇਲਵੇ ਸਟੇਸ਼ਨ, ਪਾਰਕਿੰਗਸ ਜਾਂ ਹੋਰ ਜਿਹੜੇ ਭੀੜ-ਭਾੜ ਵਾਲੇ ਇਲਾਕੇ ਨੇ, ਉਹਨਾਂ ਦੀ ਜਿਹੜੀ ਚੈਕਿੰਗ ਹੈ, ਉਹਨੂੰ ਅਸੀਂ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਚੈਕਿੰਗ ਕਰ ਰਹੇ ਹਾਂ। ਤੇ ਅੱਜ ਅਸੀਂ ਜਿਹੜਾ ਜ਼ੋਨ 1 ਦੇ ਵਿੱਚ ਸਾਡਾ ਲੁਧਿਆਣਾ railway station ਪੈਂਦਾ ਹੈਗਾ, ਅਸੀਂ ਇੱਥੇ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਇਸ ਸਟੇਸ਼ਨ ਦੇ ਬਾਹਰ ਜਿਹੜੀ ਪਾਰਕਿੰਗ ਹੈ, ਜਿੱਥੇ ਕਾਫੀ ਜ਼ਿਆਦਾ ਟੂ ਵੀਲਰਸ ਪਾਰਕ ਹੁੰਦੇ ਆ, ਅਸੀਂ ਉੱਥੇ ਵੀ ਜਿਹੜੀ ਅੱਜ ਇਹ ਚੈਕਿੰਗ ਕੀਤੀ ਹੈ। ਉਹਦੇ ਵਿੱਚ ਪ੍ਰੋਪਰ ਜਿੰਨੇ ਟੂ ਵੀਲਰਸ ਖੜੇ ਨੇ, ਉਹਨਾਂ ਨੂੰ ਅਸੀਂ ਵਾਹਨ ਐਪ ਦੇ ਥਰੂ ਅਸੀਂ ਜਿਹੜਾ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਉੱਥੇ ਮੈਨੇਜਰ ਹੈਗਾ, ਠੇਕੇਦਾਰ ਹੈਗਾ ਪਾਰਕਿੰਗ ਦਾ, ਉਹਨੂੰ ਹਦਾਇਤ ਦਿੱਤੀ ਗਈ ਹੈ ਕਿ ਕੋਈ ਵੀ ਵਹੀਕਲ ਜਿਹੜਾ ਇੱਥੇ ਹੈਗਾ, ਜਦੋਂ ਕੋਈ ਪਾਰਕ ਹੁੰਦਾ ਹੈ ਤਾਂ ਜਿਹੜਾ ਉਹਦਾ ਓਨਰ ਹੈ ਜਾਂ ਜਿਹੜਾ ਕੋਈ ਪਾਰਕ ਕਰਨ ਆਉਂਦਾ, ਉਹ ਪ੍ਰੋਪਰ ਉਹਦੀ ਜਿਹੜੀ ਆਇਡੈਂਟੀਟੀ ਹੈ, ਉਹਦਾ ਰਿਕਾਰਡ ਜਿਹੜਾ ਉਹਦਾ ਲਿੱਤਾ ਜਾਵੇ, ਆਇਡੈਂਟੀਟੀ ਪ੍ਰੂਫ ਲਿੱਤਾ ਜਾਵੇ। ਇਸ ਤੋਂ ਇਲਾਵਾ ਅਸੀਂ ਚੈੱਕ ਕਰ ਰਹੇ ਹਾਂ ਕਿ ਜਿਹੜਾ ਕੋਈ ਪੁਰਾਣੇ ਵਹੀਕਲਸ ਉੱਥੇ ਬਹੁਤ ਜ਼ਿਆਦਾ ਖੜੇ ਨੇ, ਉਹਨਾਂ ਨੂੰ ਜਿਹੜਾ SHO ਨੂੰ ਹਦਾਇਤ ਦਿੱਤੀ ਹੈ ਕਿ ਉਹਨਾਂ ਨੂੰ ਇਮੀਡੀਏਟਲੀ ਵੈਰੀਫਾਈ ਕੀਤਾ ਜਾਵੇ ਤੇ ਉਹ ਚੈੱਕ ਕੀਤਾ ਜਾਵੇ ਕਿ ਜਿਹੜਾ ਕੋਈ ਬਹੁਤ ਜ਼ਿਆਦਾ ਪੁਰਾਣਾ ਖੜਾ ਹੈ, ਉਹ ਕਿਤੇ ਕ੍ਰਾਈਮ ਦੇ ਵਿੱਚ ਯੂਜ਼ ਤਾਂ ਨਹੀਂ ਹੋਇਆ ਜਾਂ ਉਹ ਜਿਹੜਾ ਟੂ ਵੀਲਰ ਹੈ ਕਿਸੇ ਕੋਈ ਚੋਰੀ ਦਾ ਤਾਂ ਨਹੀਂ ਹੈਗਾ। ਇਸ ਤੋਂ ਇਲਾਵਾ ਅਸੀਂ ਜਿਹੜੀ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੇ ਹਾਂ ਤਾਂ ਕਿ ਜਿਹੜਾ ਵੀ ਕੋਈ ਲੋਕ ਸੁਰੱਖਿਅਤ ਮਹਿਸੂਸ ਕਰਨ ਤੇ ਇਸ ਤੋਂ ਇਲਾਵਾ ਜਿਹੜਾ ਵੀ ਕੋਈ ਮਾੜਾ ਅਨਸਰ ਹੈ, ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਵਿੱਚ ਸੇਫਟੀ ਦੀ ਭਾਵਨਾ ਪੈਦਾ ਹੋ ਸਕੇ ਤੇ Ludhiana Police always at your service। ਤੇ ਅਸੀਂ ਵੱਧ ਤੋਂ ਚੜ੍ਹ ਕੇ ਜਿਹੜਾ ਲੋਕਾਂ ਨੂੰ ਸੇਫ ਰਹਿਣ ਦੀ ਇੱਕ ਅਪੀਲ ਕਰਦੇ ਹਾਂ ਤੇ ਇਸ ਤੋਂ ਇਲਾਵਾ ਜੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਨੂੰ ਕੋਈ ਮਾੜਾ ਜਾਂ ਸ਼ੱਕੀ ਵਿਅਕਤੀ ਬਾਰੇ ਪਤਾ ਲੱਗਦਾ ਹੈ ਜਾਂ ਸ਼ੱਕੀ ਵਸਤੂ ਬਾਰੇ ਪਤਾ ਲੱਗਦਾ ਹੈ ਤਾਂ ਉਹਦੀ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਹੈ, ਉਹ ਪੁਲਿਸ ਕੰਟਰੋਲ ਰੂਮ ਤੇ ਦੇਣ।